ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਡਰੈਗਨ ਫਰੂਟ ਦੀ, ਵੀ ਡਰੈਗਨ ਫਰੂਟ ਵੀ ਕਿੱਥੋਂ ਲਾਉਣਾ, ਕਿਵੇਂ ਲਾਉਣਾ ਤੇ ਕਿਵੇਂ ਸ਼ੁਰੂ ਕਰਨਾ। ਪਹਿਲਾਂ ਆਪਾਂ ਟੋਏ ਪੱਟ ਲੈਣੇ ਆ, ਠੀਕ ਹੈ ਜੀ। ਤੇ ਛੇ ਫੁੱਟ ਦਾ ਆਪਾਂ ਪਿੱਲਰ ਰੱਖਣਾ, ਜਿਹੜੇ ਆ ਪਿੱਲਰ ਆਪਾਂ ਲਾਈ ਜਾਂਦੇ ਅਸੀਂ। ਤੇ ਪਹਿਲਾਂ ਟੋਏ ਪੱਟ ਕੇ ਉਦੋਂ ਬਾਅਦ ਸਾਰੇ ਪਿੱਲਰ ਖੜ੍ਹੇ ਕਰ ਲੈਣੇ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਪਿੱਲਰਾਂ ਨੂੰ ਲੱਗਦੀ ਆ ਮਿੱਟੀ ਲਾਉਣੀ ਪੈਂਦੀ ਆ ਸਾਈਡਾਂ 'ਤੇ। ਮਿੱਟੀ ਲਾ ਕੇ ਸਾਰੇ ਪਿੱਲਰਾਂ ਦੇ ਇੱਕ ਮਿੱਟੀ ਲਾ ਕੇ, ਇੱਕ ਵੀਡੀਓ ਇਹਦੇ 'ਚ ਰਹਿ ਗਈ ਸੀ ਐਡ ਕਰਨ ਵਾਲੀ। ਉਸ ਤੋਂ ਬਾਅਦ ਪਿ ਮਿੱਟੀ ਲਾ ਕੇ ਅਤੇ ਉਸ ਤੋਂ ਬਾਅਦ ਡਰਿਪ ਸਿਸਟਮ ਵੀ ਇਹਨੂੰ ਲਾਉਣੀ ਪੈਂਦੀ ਆ, ਕਿਉਂਕਿ ਜ਼ਰੂਰੀ ਹੈ ਇਹਨੂੰ। ਉਸ ਤੋਂ ਬਾਅਦ ਆ ਗਏ ਸੀਗੇ ਸਾਡੇ ਬੂਟੇ। ਬੂਟੇ ਅਸੀਂ ਇੱਕ ਵਾਰੀ ਲਾ ਕੇ ਰੱਖ ਲਏ ਸੀਗੇ ਇੱਕ ਥਾਂ 'ਤੇ। ਉਸ ਤੋਂ ਬਾਅਦ ਅਸੀਂ ਪਿੱਲਰਾਂ ਦੇ ਨਾਲ ਨਾਲ ਇੱਕ ਪਿੱਲਰ ਨੂੰ ਚਾਰ ਬੂਟੇ ਲੱਗਦੇ ਆ, ਅਤੇ ਪਿੱਲਰਾਂ ਦੇ ਨਾਲ ਅਸੀਂ ਬੂਟੇ ਚਾਰ ਚਾਰ ਬੂਟੇ ਇੱਕ ਵਾਰੀ ਰੱਖਦੇ ਸੀਗੇ ਇਕੱਠੇ ਹੀ। ਅਤੇ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਪਈ ਆ, ਤੁਹਾਨੂੰ ਪਤਾ ਹੀ ਆ ਨਾ ਸਾਰਿਆਂ ਨੂੰ। ਅਤੇ ਇੱਕ ਪਿੱਲਰ ਦੇ ਨਾਲ ਜਿਹੜੇ ਚਾਰ ਬੂਟੇ ਲੱਗਦੇ ਆ, ਚਾਰੇ ਬੂਟੇ ਇਕੱਠੇ ਲਾ ਕੇ ਅਤੇ ਨਾਲ ਇਹਨੂੰ ਬੰਨ੍ਹਣੀ ਪੈਂਦੀ ਆ ਰੱਸੀ। ਵੀ ਰੱਸੀ ਤਾਂ ਬੰਨ੍ਹਣੀ ਪੈਂਦੀ ਆ ਕਿਉਂਕਿ ਵੀ ਬੂਟਾ ਵੀ ਟੁੱਟੇ ਨਾ ਅਤੇ ਜਾਂ ਵੀ ਵੀ ਡਿੱਗੇ ਨਾ ਹੈ ਨਾ ਬੂਟਾ ਇੱਧਰ ਨੂੰ, ਵੀ ਇੱਦਾਂ ਲੰਬਾ ਹੁੰਦਾ ਕਈ ਵਾਰੀ ਬੂਟਾ ਅਤੇ ਕਈ ਵਾਰੀ ਡਿੱਗ ਪੈਂਦਾ ਸਾਈਡ ਨੂੰ। ਇਹ ਬੰਨ੍ਹਣੇ ਪੈਂਦੇ ਆ। ਵੀ ਆਪਾਂ ਜੇ ਖੇਤੀ ਕਰਨੀ ਆ, ਵਿੱਚ ਰਹਿਣਾ ਹੀ ਪੈਣਾ ਆਪਾਂ ਨੂੰ। ਅਤੇ ਅਗਲੀ ਵੀਡੀਓ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਾਂਗੇ। ਕਿਸਾਨ ਭਰਾਵਾਂ ਵਾਸਤੇ ਆਪਾਂ ਵੀਡੀਓ ਪਾਈ ਜਾਇਆ ਕਰਨੀਆਂ ਵਾ। ਜੇ ਵਧੀਆ ਲੱਗੀ ਤਾਂ ਵੀਡੀਓ ਜ਼ਰੂਰ ਹੈ ਨਾ ਸ਼ੇਅਰ ਕਰ ਦਿਓ, ਤਾਂ ਕਿ ਆਪਾਂ ਹੋਰ ਵੀ ਕਿਸਾਨ ਭਰਾਵਾਂ ਵਾਸਤੇ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੱਗੇ ਅੱਗੇ। ਜੇ ਆਪਾਂ ਕੰਮ ਕਰਨਾ ਹੋਵੇ, ਇੱਥੇ ਪੰਜਾਬ 'ਚ ਰਹਿ ਕੇ ਵੀ ਆਪਾਂ ਕੰਮ ਜਿਹੜਾ ਮਰਜ਼ੀ ਕਰ ਸਕਦੇ ਹਾਂ, ਅਤੇ ਜ਼ਰੂਰੀ ਨਹੀਂ ਆਪਣਾ ਬਾਹਰ ਇੱਥੋਂ ਪੈਲੀਆਂ ਵੇਚ ਵੇਚ ਕੇ ਜਾਈਏ।